ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਰੇ ਨਿਊ ਵਲੌਗ ਦੇ ਵਿੱਚ। ਤੇ ਆਪਾਂ ਤੁਹਾਨੂੰ ਇੱਕ ਗੁੱਡ ਨਿਊਜ਼ ਦੇਣ ਲੱਗੇ ਹਾਂ ਜੀ, ਕਿਉਂਕਿ ਜਿਹੜਾ ਆਪਾਂ ਸੋਫਾ ਲੈ ਕੇ ਆਏ ਸੀ, ਕਈ ਦਿਨਾਂ ਤੋਂ ਲੈ ਕੇ ਆਏ ਸੀਗੇ ਤੇ ਮੇਰੇ ਤੇ ਅਪਡੇਟ ਨਹੀਂ ਦੇ ਹੋਇਆ ਤੇ ਤੁਹਾਨੂੰ ਦਿਖਾ ਨਹੀਂ ਜੀ ਹੋਇਆ ਵੀ ਆਪਾਂ ਕਿਹੜੇ ਵਾਲਾ ਸੋਫਾ ਲੈ ਕੇ ਆਏ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸੋਫਾ ਦਿਖਾਉਂਦੇ ਆ। ਉਸ ਤੋਂ ਬਾਅਦ ਅੱਜ ਮੈਂ ਕੀ ਕੀ ਕੰਮ ਕੀਤੇ ਘਰ ਦੇ ਸਾਰੇ ਹੀ ਜੀ, ਜੋ ਜੋ ਕੀਤਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਤੇ ਕਿਉਂਕਿ ਮੇਰੇ ਖਿਆਲ ਤੇ 2 ਦਾ ਟਾਈਮ ਹੋ ਗਿਆ ਜੀ, ਹੁਣ ਤੱਕ ਮੈਂ ਬਿਜ਼ੀ ਹਾਂ ਜੀ ਬਹੁਤ ਜ਼ਿਆਦਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸੋਫੇ ਦੀ ਅਪਡੇਟ ਦਿੰਦੀ ਹਾਂ, ਉਸ ਤੋਂ ਬਾਅਦ ਜਿੰਨੇ ਆਪਾਂ ਨੇ ਕੱਪੜੇ ਕੱਢੇ ਨੇ ਜੀ ਸਰਦੀਆਂ ਦੇ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ ਜੀ। ਅੱਜ ਸਵੇਰ ਦਾ ਕੀ ਕੀ ਧੋਤਾ, ਕੀ ਕੀ ਕੀਤਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਘਰ ਦਾ ਵਲੌਗ ਦਿਖਾਉਂਦੀ ਹਾਂ ਜੀ ਤੇ ਕਿੰਨੀ ਕੁ ਸਾਫ਼ ਸਫਾਈ ਕੀਤੀ ਮੈਂ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਬਾਬਾ ਜੀ ਨੂੰ ਮਿਲੋ ਜੀ। ਤੇ ਬਾਬਾ ਜੀ ਦੀ ਸਾਫ਼ ਸਫਾਈ ਆਪਾਂ ਨੇ ਕਰਤੀ। ਉਸ ਤੋਂ ਬਾਅਦ ਜੀ ਇਹ ਵਾਲਾ ਆਪਾਂ ਸੋਫਾ ਲੈ ਕੇ ਆਏ ਆ ਜੀ। ਇਹ ਹੈਗਾ 9 ਸੀਟਰ ਸੋਫਾ ਜੀ। ਕਿੱਦਾਂ ਲੱਗਿਆ ਕਮੈਂਟ ਬਾਕਸ ਵਿੱਚ ਜਾ ਕੇ ਜਰੂਰ ਦੱਸਿਓ। ਇਹਦਾ ਰੇਟ ਜੇਕਰ ਤੁਹਾਨੂੰ ਚਾਹੀਦਾ ਹੈ ਤਾਂ ਮੈਂ ਰੇਟ ਵੀ ਤੁਹਾਨੂੰ ਦੱਸ ਦੂੰਗੀ ਜੀ। ਤੇ ਇਹ ਆਪਾਂ ਨੂੰ ਕੋਈ ਆਫਰ ਦੇ ਵਿੱਚ ਨਹੀਂ ਮਿਲਿਆ, ਸਿੱਧਾ ਆਪਾਂ ਕੈਸ਼ ਲੈ ਕੇ ਆਏ ਜੀ। ਤੇ ਇਹ ਦੋ ਨਾਲ ਇਹਦੇ ਬਣੀਆਂ ਹੋਈਆਂ ਨੇ ਜੀ ਨਾਲ ਸੈਟੀਆਂ ਜੀਆਂ। ਤੇ ਹੁਣ ਆਪਾਂ ਇਹਦਾ ਕਵਰ ਲੈ ਕੇ ਆਵਾਂਗੇ ਤੇ ਪੁਰਾਣਾ ਕਵਰ ਮੈਂ ਇਹਦੇ ਤੇ ਸੋਫੇ ਇਹਦੇ ਟੇਬਲ ਤੇ ਦੇਤਾ ਸੀਗਾ। ਤੇ ਮੈਂ ਪੋਚਾ ਲਾ ਕੇ ਹਟੀ ਸੀਗੀ, ਇਸ ਕਰਕੇ ਪੱਖਾ ਚੱਲਦਾ ਸੀਗਾ। ਤੇ ਇਹਦੇ ਤੇ ਆਪਾਂ ਨੂੰ ਇਹ ਵਾਲਾ ਮਿਲਿਆ ਹੈ ਜੀ ਸ਼ੀਸ਼ਾ। ਤੇ ਸ਼ੀਸ਼ਾ ਠੀਕ ਹੈ ਜੀ, ਆਪਾਂ ਨੇ ਸਿੰਪਲ ਸ਼ੀਸ਼ਾ ਲਿਆ। ਉਹ ਕਹਿੰਦੇ ਸੀਗੇ ਜੇਕਰ ਤੁਸੀਂ ਵਧੀਆ ਵਾਲਾ ਕੋਈ ਕਲਰਫੁੱਲ ਸ਼ੀਸ਼ਾ ਲੈਣਾ, ਉਹ ਵੀ ਤੁਹਾਨੂੰ ਦੇ ਸਕਦੇ ਹਾਂ ਜੀ, ਪਰ ਸਾਨੂੰ ਇਹੀ ਸ਼ੀਸ਼ਾ ਵਧੀਆ ਲੱਗਿਆ। ਤੇ ਬਾਕੀ ਆਪਾਂ ਨੇ ਇਸ ਤਰੀਕੇ ਨਾਲ ਸੈਟਿੰਗ ਕਰ ਲਈ। ਮੈਂ ਤੁਹਾਨੂੰ ਬਾਹਰ ਤੋਂ ਦਿਖਾਉਂਦੀ ਹਾਂ ਜੀ ਕਿੱਦਾਂ ਦੀ ਸੈਟਿੰਗ ਕੀਤੀ ਹੈ। ਤੇ ਇੱਧਰੋਂ ਦੇਖੋ ਜੀ, ਤੇ ਐਦਾਂ ਹੀ ਇਹਦੀ ਆ ਰਹੀ ਹੈ ਜੀ ਲੁੱਕ। ਤੇ ਮੇਰੀ ਸਲਾਹ ਇੱਕ ਹੋਰ ਬਣਦੀ ਹੈ ਜੀ, ਤੇ ਉਹ ਕਹਿੰਦੇ ਸੀਗੇ ਵੀ ਐਦਾਂ ਦੀ ਚੇਅਰ ਤੁਸੀਂ ਉਹ ਉੱਥੇ ਲਈ ਤੁਸੀਂ ਬਣਵਾ ਸਕਦੇ ਹੋ, ਤੇ ਜੇਕਰ ਬਣਵਾਉਣੀ ਹੈ। ਤੇ ਬਾਕੀ ਇਹਦੇ ਲਈ ਡੈਕੋਰ ਦਾ ਸਮਾਨ ਜਿੰਨਾ ਵੀ ਡੈਕੋਰੇਸ਼ਨ ਹੈ ਫਿਲਹਾਲ ਲਈ ਤਾਂ ਦੇਖੋ ਆਪਾਂ ਨੇ ਇਹੀ ਕੀਤੀ ਡੈਕੋਰੇਸ਼ਨ ਇਹਦੀ, ਹੈ ਨਾ, ਵੀ ਆਪਣੇ ਕੋਲ ਇੰਨਾ ਟਾਈਮ ਨਹੀਂ ਸੀ। ਤੇ ਬਾਕੀ ਆਪਾਂ ਪਰਦੇ ਵਗੈਰਾ ਦੇਖਦੇ ਹਾਂ, ਚੇਂਜ ਕਰਦੇ ਹਾਂ ਜੀ, ਤੇ ਇਹਨਾਂ ਦਾ ਕਵਰ ਵਗੈਰਾ ਲੈ ਕੇ ਆਉਂਦੇ। ਫਿਲਹਾਲ ਤਾਂ ਇਹਦੇ ਤੇ ਇਹੀ ਚੜ੍ਹਿਆ ਹੋਇਆ ਜੀ। ਤੇ ਹੁਣ ਤੁਹਾਨੂੰ ਦਿੰਦੀ ਹਾਂ ਜੀ ਇੱਕ ਹੋਰ ਅਪਡੇਟ। ਅੱਜ ਆਪਾਂ ਪਹਿਲੀ ਵਾਰੀ ਸਾਗ ਲੱਗੇ ਹਾਂ ਜੀ ਬਣਾਉਣ। ਸਾਗ ਆਪਣਾ ਲਿਆਂਦਾ ਪਿਆ ਏ। ਤੇ ਬਾਕੀ ਆਪਣੇ ਗੇਟ ਲੱਗ ਗਿਆ ਜੀ। ਗੇਟ ਦੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ। ਗੇਟ ਲੱਗ ਗਿਆ ਤੇ ਹੁਣ ਪੁੱਟੀ ਵਗੈਰਾ ਹੋਣ ਲੱਗ ਪਈ ਆਪਣੀ। ਤੇ ਤੁਸੀਂ ਇਹ ਦੇਖੋ ਜੀ, ਸਾਡਾ ਗੇਟ ਦੇਖੋ, ਗੇਟ ਆਪਣੀ ਕਲੋਨੀ ਦਾ ਹੈ। ਕਲੋਨੀ ਨੂੰ ਗੇਟ ਲੱਗ ਗਿਆ ਜੀ ਆਪਣੇ। ਤੇ ਇੱਧਰ ਦੇਖੋ ਜੀ। ਤੇ ਬਾਕੀ ਇੱਧਰ ਮੈਂ ਕੁਛ ਕੱਪੜੇ ਉਰੇ ਸੁੱਕਣੇ ਪਾਤੇ ਸੀਗੇ। ਤੇ ਹੁਣ ਮੈਂ ਤੁਹਾਨੂੰ ਉੱਪਰ ਦੀ ਅਪਡੇਟ ਦਿੰਦੀ ਹਾਂ। ਤੇ ਉੱਪਰ ਮੈਂ ਕਿੰਨੇ ਕੁ ਕੱਪੜੇ ਧੋਤੇ, ਕੀ ਕੀ ਕੀਤਾ ਹੋਇਆ ਜੀ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਲਓ ਜੀ, ਇੱਧਰ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਵਾਲੇ ਕੱਪੜੇ ਧੋਤੇ ਸੀਗੇ ਕੱਲ੍ਹ, ਤੇ ਇਹਨਾਂ ਨੂੰ ਥੋੜ੍ਹੀ ਜਿਹੀ ਧੁੱਪ ਵਗੈਰਾ ਲਵਾਉਣੀ ਸੀਗੀ। ਮੈਂ ਕਿਹਾ ਚਲੋ ਥੋੜ੍ਹੇ ਬਹੁਤ ਬੱਚੇ ਘਰ ਵਗੈਰਾ ਪਾਉਣ ਵਾਸਤੇ, ਵੇਅਰ ਕਰਨ ਵਾਸਤੇ। ਇੱਧਰ ਦੇਖੋ, ਇਹ ਵੀ ਧੋਤੇ ਜੀ। ਤੇ ਬਾਕੀ ਇੱਧਰ ਆਪਾਂ ਨੇ ਕੰਬਲ ਧੋਤੇ ਜੀ ਸਾਰੇ। ਤੇ ਇਹ ਕੱਢੇ ਨੇ ਜੀ ਕੱਪੜੇ ਆਪਾਂ ਨੇ, ਕਿਉਂਕਿ ਠੰਡ ਹੋ ਗਈ ਹੈ ਜੀ। ਉੱਧਰ ਪਾਪਾ ਜੀ ਦੇ ਪਏ ਨੇ, ਇੱਧਰ ਆਪਣੇ ਪਾਪਾ ਜੀ ਪਏ ਨੇ। ਤੁਹਾਨੂੰ ਸਪੈਸ਼ਲ ਮਿਲਵਾਉਂਗੀ ਪਾਪਾ ਜੀ ਦੇ ਨਾਲ। ਤੇ ਲਓ ਜੀ, ਇੰਨੇ ਕੁ ਕੱਪੜੇ ਮੈਂ ਧੋਤੇ, ਇਹ ਦੇਖਿਓ। ਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ ਆ ਹੋਰ ਜੀ ਇੱਕ। ਇੱਥੇ ਦਾ ਪ੍ਰੋਜੈਕਟ ਦੇਖੋ ਜੀ, ਬਹੁਤ ਸੋਹਣਾ ਸਟਾਰਟ ਹੋ ਗਿਆ, ਉੱਧਰ ਵੀ ਚੱਲ ਪਿਆ। ਤੇ ਇੱਥੇ ਬਣਨੀਆਂ ਨੇ ਜੀ ਕੋਠੀਆਂ, ਬਹੁਤ ਵਧੀਆ ਜੀ ਕੋਠੀਆਂ ਬਣਨੀਆਂ। ਤੇ ਨਾਲ ਦੀ ਨਾਲ ਇਹਨਾਂ ਨੇ ਇੱਥੇ ਬਣਾ ਦੇਣੀ ਜੀ ਸੜਕਾਂ, ਤੇ ਸਾਨੂੰ ਘੁੰਮਣ ਫਿਰਨ ਨੂੰ ਵਧੀਆ ਹੋ ਗਿਆ, ਸਾਰਾ ਕੁਝ ਵਧੀਆ ਹੋ ਗਿਆ। ਤੇ ਉਹ ਸਾਹਮਣੇ ਲਾਂਡਰਾਂ ਰੋਡ ਹੈ ਜੀ, ਉਹ ਸਾਹਮਣੇ ਸਾਡੇ ਗਿਲਕੋ ਹੈ ਜੀ। ਕਿੱਦਾਂ ਦੀ ਲੱਗਦੀ, ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਇੱਥੇ ਮੇਰੇ ਖਿਆਲ ਤੇ ਕਰੀਬ ਇਹਨਾਂ ਨੇ ਬੋਰਡ ਲਾਤਾ, ਮੇਰੇ ਖਿਆਲ ਤੇ 32-34 ਲੱਖ ਦੇ ਕਰੀਬ 1 BHK flat ਹੈ। ਤੇ ਚਲੋ ਬਾਕੀ ਦੇਖਦੇ ਹਾਂ ਜੀ ਕੀ ਬਣਦਾ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਨੂੰ। ਤੇ ਬਾਕੀ ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੇਖੋ ਜੀ, ਆਪਣੀ ਇੱਧਰ ਹੋਣ ਲੱਗ ਪਈ ਜੀ ਇੱਕ ਲੀਕ ਟੂਟੀ, ਤੇ ਇਹਨੇ ਬੁਰਾ ਹਾਲ ਕਰਤਾ ਜੀ ਆਪਣੇ ਇਹਦਾ ਘਰ ਦਾ। ਦੇਖੋ, ਤੇ ਬਹੁਤ ਬੁਰਾ ਲੱਗ ਰਿਹਾ ਜੀ ਇੱਥੇ। ਤੁਹਾਨੂੰ ਅੰਦਰ ਤੇ ਦਿਖਾਵਾਂ, ਟੂਟੀ ਨੇ ਸਾਰਾ ਖਰਾਬ ਕਰਤਾ ਜੀ। ਤੇ ਇਹਨੂੰ ਪਲੰਬਰ ਨੂੰ ਬੁਲਾਉਣਾ ਪੈਣਾ। ਹੁਣ ਪਲੰਬਰ ਨੂੰ ਦਿਖਾਉਂਦੇ ਆ। ਦੇਖੋ, ਸਲਾਬ ਸਲਾਬ ਕਰਤੀ ਨੇ। ਕਿੱਦਾਂ ਲੱਗਿਆ ਮੈਨੂੰ ਮੇਰੇ ਸੋਫੇ ਬਾਰੇ ਜ਼ਰੂਰ ਦੱਸਿਓ ਜੀ, ਕਿਉਂਕਿ ਮੈਨੂੰ ਖੁਸ਼ੀ ਬਹੁਤ ਹੋਈ ਸੋਫਾ ਲਿਆਉਣ ਦੀ। ਤੇ ਬਾਕੀ ਫਿਰ ਮਿਲਦੇ ਹਾਂ ਜੀ ਫਿਰ ਕੱਲ੍ਹ ਦੀ ਅਪਡੇਟ ਦੇ ਵਿੱਚ। ਸਾਗ ਵਗੈਰਾ ਤਿਆਰ ਕਰਾਂਗੀ ਮੈਂ, ਤੇ ਸਾਗ ਦੇ ਨਾਲ ਫਿਰ ਦੇਖਦੇ ਹਾਂ ਜੀ ਮੱਕੀ ਦੀ ਰੋਟੀ, ਸਾਰਾ ਕੁਛ ਤਿਆਰ ਕਰਾਂਗੇ। ਤੇ